ਅੰਮ੍ਰਿਤਸਰ ਏਅਰਪੋਰਟ ਕਨੈਕਟਿੰਗ ਦਾ ਵਰਲਡ ਦੇ ਇਸ ਪੇਜ ਤੋਂ ਫਿਰ ਤੋਂ ਹਾਜ਼ਰ ਹਾਂ। ਲਾਈਵ ਅਪਡੇਟ, ਪੰਜਾਬ ਦੇ ਦੁਨੀਆ ਦੇ ਨਾਲ ਹਵਾਈ ਸੰਪਰਕ, ਅੰਮ੍ਰਿਤਸਰ ਦੇ ਦੁਨੀਆ ਦੇ ਨਾਲ ਹਵਾਈ ਸੰਪਰਕ ਸੰਬੰਧੀ ਸ਼ੁਰੂ ਕੀਤਾ ਗਿਆ ਉਪਰਾਲਾ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਵੱਲੋਂ ਇਹ ਪੇਜ ਜਿਹੜਾ ਹੈ ਉਹ ਚਲਾਇਆ ਜਾਂਦਾ ਹੈ। ਇੱਕ ਬਹੁਤ ਹੀ ਵੱਡੀ ਖਬਰ, ਬਹੁਤ ਹੀ ਅਮ, ਅਹਿਮ ਖਬਰ, ਇੱਕ ਅਪਡੇਟ ਜਿਹੜੇ ਖਾਸ ਕਰਕੇ ਸਾਡੇ ਸਿੱਖ ਕਮਿਊਨਿਟੀ ਜਿਹੜੀ ਵਿਦੇਸ਼ ਵਸਦੀ ਹੈ, ਕੱਲੀ ਸਿੱਖ ਕਮਿਊਨਿਟੀ ਨਹੀਂ, ਵੱਡੀ ਗਿਣਤੀ ਵਿੱਚ ਪੰਜਾਬੀ ਕਮਿਊਨਿਟੀ ਵੀ ਜਿਹੜੀ ਹੈ ਉਹ ਪੰਜਾਬ ਨੂੰ ਆ ਕੇ ਅੰਮ੍ਰਿਤਸਰ ਨੂੰ ਜਾਂਦੀ ਹੈ। ਪਰ ਨਾਲ ਹੀ ਬਹੁਤ ਲੰਮੇ ਸਮੇਂ ਤੋਂ ਜਿਹੜੀ ਡਿਮਾਂਡ ਇੱਕ ਹੋ ਰਹੀ ਸੀ, ਖਾਸ ਕਰਕੇ ਆਉਣ ਵਾਲੇ ਵਿੰਟਰ ਸੀਜ਼ਨ ਵਿੱਚ ਵੀ ਵੱਡੀ ਗਿਣਤੀ 'ਚ ਲੋਕ ਛੁੱਟੀਆਂ 'ਚ ਪੰਜਾਬ ਵੱਲ ਨੂੰ ਪਹੁੰਚਦੇ ਨੇ, ਤੇ ਉਹਦੇ ਸੰਬੰਧੀ ਹੈ ਦੋ ਤਖਤ ਸਿੱਖਾਂ ਦੇ, ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਨਾਲ ਹੀ ਸ੍ਰੀ ਹਜ਼ੂਰ ਸਾਹਿਬ ਨੰਦੇੜ, ਉਹਨਾਂ ਦੇ ਵਿਚਕਾਰ ਕਨੈਕਟੀਵਿਟੀ, ਏਅਰ ਕਨੈਕਟੀਵਿਟੀ ਜਿਹੜੀ ਕਿ ਕੋਵਿਡ ਤੋਂ ਪਹਿਲਾਂ ਸੀ, ਫਿਰ ਉਸ ਤੋਂ ਬਾਅਦ ਸ਼ੁਰੂ ਨਹੀਂ ਹੋ ਸਕੀ ਕਿਉਂਕਿ ਨੰਦੇੜ ਦਾ ਹਵਾਈ ਅੱਡਾ ਬੰਦ ਸੀ। ਹੁਣ ਇੱਕ ਵੱਡੀ ਖਬਰ ਆਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਅ, ਹੁਣ ਬੀਤੇ ਦਿਨੀ ਇੱਕ ਰੈਲੀ ਦੌਰਾਨ ਇਹ ਐਲਾਨ ਕੀਤਾ ਹੈ ਕਿ ਨੰਦੇੜ ਤੋਂ ਅੰਮ੍ਰਿਤਸਰ, ਨੰਦੇੜ ਅੰਮ੍ਰਿਤਸਰ ਵਿਚਕਾਰ ਸਿੱਧੀ ਹਵਾਈ ਸੇਵਾ ਜਲਦ ਸ਼ੁਰੂ ਹੋਵੇਗੀ। ਫਿਰ ਦੱਸ ਦਈਏ, ਸਿੱਧੀ ਹਵਾਈ ਸੇਵਾ ਨੰਦੇੜ ਅੰਮ੍ਰਿਤਸਰ ਵਿਚਕਾਰ ਪ੍ਰਾਈਮ ਮਿਨਿਸਟਰ ਮੋਦੀ ਨੇ ਅਨਾਉਂਸ ਕੀਤੀ ਹੈ ਕਿ ਸ਼ੁਰੂ ਹੋਵੇਗੀ। ਸੋ the Prime Minister has announced that after starting the flights from Adampur no- to to Nanded, ਜਿਹੜੀ ਕਿ ਦਿੱਲੀ ਰਾਹੀਂ ਜਾਂਦੀ ਹੈ, there will be Nanded Amritsar flight likely to start soon. ਸੋ ਇਹ ਤੁਹਾਡੇ ਇਸ ਸੰਬੰਧੀ ਜਿਹੜਾ ਹੈ ਆਈਏਐਨਐਸ ਉਹਨਾਂ ਨੇ ਵੀ ਇੱਕ ਟਵੀਟ ਕੀਤਾ ਤੇ ਨਾਲ ਉਹਨਾਂ ਦੀ ਅਨਾਉਂਸਮੈਂਟ ਜਿਹੜੀ ਹੈ ਉਹ ਵੀ ਤੁਹਾਨੂੰ ਅਸੀਂ ਸੁਣਾਵਾਂਗੇ। ਕੋਸ਼ਿਸ਼ ਕਰਦੇ ਹਾਂ ਸਾਡੇ ਇੰਡੀਆ ਦੇ ਕਨਵੀਨਰ ਯੋਗੇਸ਼ ਕਾਮਰਾ ਜੇ ਉਹ ਸਾਡੇ ਕੋਲ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਜੁੜ ਸਕਣ, ਮੈਂ ਤੁਹਾਡੇ ਨਾਲ ਅਮਰੀਕਾ ਤੋਂ ਜੁੜਿਆ ਵਾਂ, ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਇਸ ਸੰਬੰਧੀ ਕੀ ਅਪਡੇਟ ਹੈ। ਉਮੀਦ ਕਰਦੇ ਹਾਂ ਕਿ ਸਾਰੇ ਜਾਣੇ YouTube, Facebook ਤੇ ਟਵਿੱਟਰ ਤੇ ਹੋਰਨਾਂ ਤੇ ਲਾਈਵ ਸਾਡੇ ਨਾਲ ਜੁੜਨਗੇ ਤਾਂ ਜੋ ਅਸੀਂ ਇਹ ਅਪਡੇਟਸ ਜਿਹੜੀਆਂ ਨੇ, ਆਪਣੇ ਕਮੈਂਟਸ ਜ਼ਰੂਰ ਦਵੋ ਇਸ ਵੱਡੀ ਖਬਰ ਸੰਬੰਧੀ। ਤੇ ਆਓ ਸਵਾਗਤ ਕਰਦੇ ਹਾਂ ਯੋਗੇਸ਼ ਦਾ। ਯੋਗੇਸ਼, ਤੁਹਾਨੂੰ ਸਵਾਗਤ ਹੈ ਅੰਮ੍ਰਿਤਸਰ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਧੁੰਦ ਕਹਿੰਦੇ ਬਹੁਤ ਹੋ ਗਈ ਹੈ, ਪਰ ਇਹ ਜਿਹੜੀ ਨਵੀਂ ਅਨਾਉਂਸਮੈਂਟ ਆਈ, ਅਸੀਂ ਕੱਲ ਵੀ YouTube ਦੇ ਸੈਸ਼ਨ ਵਿੱਚ ਅਨਾਉਂਸ ਕੀਤਾ ਸੀ ਕਿ ਨੰਦੇੜ ਅੰਮ੍ਰਿਤਸਰ ਫਲਾਈਟ ਬਾਰੇ ਪ੍ਰਧਾਨ ਮੰਤਰੀ ਨੇ ਅ, ਆਪਣੀ ਰੈਲੀ ਦੌਰਾਨ ਸੰਬੋਧਨ ਕਰਦਿਆਂ ਇਸ ਬਾਰੇ ਜਾਣਕਾਰੀ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, thank you ਜੀ। ਅ ਸਾਰਿਆਂ ਨੂੰ ਵੀ, ਜਿਹੜੇ ਸਾਡੇ ਸੁਣਨ ਵਾਲੇ ਨੇ ਉਹਨਾਂ ਨੂੰ ਵੀ। ਇੱਕ ਜਿਹੜਾ ਕੱਲ ਅਪਡੇਟ ਤੁਸੀਂ ਦਿੱਤਾ ਸੀਗਾ, ਬੜਾ ਇੰਪੋਰਟੈਂਟ ਅਪਡੇਟ ਸੀਗਾ ਇੱਕ, it's a good news. ਤੇ ਜੋ ਸਾਨੂੰ ਲੱਗ ਰਿਹਾ ਹੈ, ਅ ਖਾਸ ਕਰਕੇ ਹੁਣ ਮਹਾਰਾਸ਼ਟਰ ਚ, ਜਿਵੇਂ ਕੱਲ ਅਨੰਤ ਵੀਰ ਜੀ ਨੇ ਦੱਸਿਆ ਸੀਗਾ ਕਿ ਉੱਥੇ ਜਦੋਂ ਇਲੈਕਸ਼ਨਸ ਰੈਲੀਜ਼ ਚੱਲ ਰਹੀਆਂ ਤੇ ਕਾਫੀ ਸਾਰੀ ਅਨਾਉਂਸਮੈਂਟਸ ਹੋ ਰਹੀਆਂ, ਤੇ ਉਸੇ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਜਦੋਂ ਉੱਥੇ ਪਹੁੰਚੇ, ਹਿਸਾਬ ਨਾਲ ਨਾਂਦੇੜ ਸਾਹਿਬ ਦੇ ਕੋਲ ਹੀ ਕੋਈ ਸੀਗੀ ਜਗ੍ਹਾ, ਉੱਥੇ ਉਹ ਰੈਲੀ ਕਰ ਰਹੇ ਸੀਗੇ, ਤੇ ਉਹਨਾਂ ਨੇ ਖਾਸ ਇਹ ਚੀਜ਼ ਦੀ ਅਨਾਉਂਸਮੈਂਟ ਕੀਤੀ।
नांदेड़ से दिल्ली और आदमपुर के लिए विमान सेवाएं शुरू हो गई है। जल्द ही हमारे सिख भाइयों को यहां से अमृतसर तक की यात्रा विमान से करने की सुविधा भी मिलने वाली है।
ਕਿ ਪ੍ਰਧਾਨ ਮੰਤਰੀ ਨੇ ਇਹ ਅਨਾਉਂਸਮੈਂਟ ਜਿਹੜੀ ਕੀਤੀ ਹੈ ਕਿ ਸਿੱਧੀ ਫਲਾਈਟ, ਇਹ ਫਲਾਈਟ ਸਭ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ 'ਚ ਸ਼ੁਰੂ ਹੋਈ ਸੀ।
ਜੀ।
ਏਅਰ ਇੰਡੀਆ ਵੱਲੋਂ ਇਹ ਫਲਾਈਟ ਸ਼ੁਰੂ ਕੀਤੀ ਗਈ ਸੀ। ਫਿਰ ਇਹ ਕਾਫੀ ਪਪੂਲਰ ਫਲਾਈਟ ਵੀ ਸੀ, ਪਰ ਵਿੱਚ ਵਿੱਚ ਸਾਨੂੰ ਪਤਾ ਵੀ ਲੱਗਾ ਕਿ ਜਦੋਂ ਥੋੜਾ ਮਾਰਚ ਵਿੱਚ ਜਾਂ ਕੁਝ ਲੀਨ ਸੀਜ਼ਨ ਹੁੰਦਾ ਹੈ ਤੇ ਉਦੋਂ ਯਾਤਰੀਆਂ ਦੀ ਗਿਣਤੀ ਵੀ ਘਟ ਜਾਂਦੀ ਹੈ। ਪਰ ਵੱਡੀ ਅਸੀਂ ਖਬਰ ਇਹੋ ਦੇਣਾ ਚਾਹੁੰਦੇ ਸੀਗੇ। ਯੋਗੇਸ਼, ਹੋਰ ਕੀ ਅਪਡੇਟ ਹੈ?
ਇਹਦੇ 'ਚ ਮੈਂ ਥੋੜਾ ਜਿਹਾ ਇੱਕ ਐਡ ਹੋਰ ਵੀ ਕਰਨਾ ਚਾਹਣਾ ਸਮੀਪਾ ਜੀ। ਅ ਸਾਡੇ ਜਿੰਨੇ ਵੀ ਸੁਣਨ ਵਾਲੇ ਨੇ ਤੇ ਜਿੰਨੇ ਸਾਡੇ ਫਾਲੋਅਰਸ ਨੇ ਤੇ ਸਾਰੇ ਐਨ ਆਰ ਆਈ ਭੈਣ ਭਰਾ ਤੇ ਈਵਨ ਜਿਹੜੇ ਪੰਜਾਬ ਤੋਂ ਨਾਂਦੇੜ ਸਾਹਿਬ ਰੈਗੂਲਰ ਜਿਹੜਾ ਟਰੈਵਲ ਕਰਦੇ ਨੇ, ਕੁਝ ਮੈਂ ਇਸ ਤਰ੍ਹਾਂ ਦੀ ਫੈਮਲੀਜ਼ ਵੀ ਮੇਰੇ ਫਰੈਂਡ ਸਰਕਲ ਵੀ ਚ ਵੀ ਨੇ ਜਿਹੜੇ ਸਾਲ ਚ ਕਈ ਵਾਰੀ ਦੋ ਦੋ ਵਾਰ ਵੀ ਜਾਂਦੇ ਨੇ। ਤੇ ਥੋੜਾ ਜਿਹਾ ਇੱਕ ਪਹਿਲੇ ਵੀ ਸਾਨੂੰ ਫੀਡਬੈਕ, ਤੁਹਾਨੂੰ ਯਾਦ ਹੋਏਗਾ, ਸਟਾਰਟਿੰਗ ਚ ਜਦੋਂ ਫਲਾਈਟ ਚੱਲੀ ਸੀ ਦੋ ਹਜ਼ਾਰ ਅਠਾਰਾਂ ਚ ਤੇ ਉਸ ਤੋਂ ਬਾਅਦ ਜਦੋਂ ਚੱਲਦੀ ਰਹੀ ਕੋਵਿਡ ਵੇਲੇ ਤੱਕ, ਤੇ ਉਹਦੇ ਚ ਕਾਫੀ ਲੋਕ ਜਿਹੜੇ ਸਫ਼ਰ ਕਰਦੇ ਸੀ ਟ੍ਰੇਨ 'ਚ ਕਾਫੀ ਤੇ ਫਲਾਈਟ 'ਚ ਜਾਣਾ ਚਾਹੁੰਦੇ ਸੀਗੇ, ਬਟ ਉਹਦੇ 'ਚ ਕਿਰਾਇਆ ਕਈ ਵਾਰੀ ਦੇਖਣ ਚ ਆਉਂਦਾ ਸੀਗਾ, ਉਹ ਬੰਬੇ ਤੋਂ ਜ਼ਿਆਦਾ ਹੁੰਦਾ ਸੀਗਾ। ਤੇ ਮੈਂ ਰਿਕੁਐਸਟ ਸਾਰਿਆਂ ਨੂੰ ਇਹ ਕਰਾਂਗਾ ਕਿ ਟਵਿੱਟਰ ਤੇ ਸੋਸ਼ਲ ਮੀਡੀਆ, ਖਾਸ ਕਰਕੇ ਟਵਿੱਟਰ ਦਾ ਯੂਜ਼ ਕਰੋ। ਜਿੰਨੇ ਸਾਡੇ ਸੁਣਨ ਵਾਲੇ ਨੇ ਤੇ ਜਿਹੜੇ ਜਾਣਦੇ ਉੱਥੇ ਰੈਗੂਲਰਲੀ, ਜਿਨ੍ਹਾਂ ਨੂੰ ਹੁੰਦਾ ਕਿ ਫਲਾਈ ਕਰਕੇ ਜਾਣਾ ਹੈ, ਤੁਸੀਂ ਟਵਿੱਟਰ ਦੇ ਉੱਤੇ ਪਲੀਜ਼ ਜ਼ਰੂਰ ਟਵੀਟ ਕਰੋ ਸਿਵਲ ਏਵੀਏਸ਼ਨ ਮੰਤਰਾਲੇ ਨੂੰ ਵੀ ਕਿ ਇਸ ਅੰਮ੍ਰਿਤਸਰ ਨਾਂਦੇੜ ਜਿਹੜਾ ਰੂਟ ਹੈ, ਫਲਾਈਂਗ ਰੂਟ ਜਿਹਨੂੰ ਕਹਿੰਦੇ ਆਪਾਂ, ਇੱਕ ਰੂਟ ਹੁੰਦਾ ਹੈ, ਉਹਨੂੰ ਉਡਾਨ ਸਕੀਮ, ਉੜੇ ਦੇਸ਼ ਕਾ ਆਮ ਨਾਗਰਿਕ ਚ ਪਾਉਣ ਦੀ ਕੋਸ਼ਿਸ਼ ਕੀਤੀ ਜਾਏ।
ਹੂੰ ਹੂੰ
ਅਸੀਂ ਕੈਂਪੇਨ ਭਾਵੇਂ ਜੇ ਚਲਾਉਣਾ ਪਏ, ਸਾਨੂੰ ਚਲਾਉਣਾ ਵੀ ਚਾਹੀਦਾ। ਤੇ ਦੂਸਰਾ, ਅਸੀਂ ਆਪਣੇ ਵੱਲੋਂ ਵੀ ਚਿੱਠੀ ਇਹ ਲਿਖਦੇ ਹਾਂ, ਹੁਣ ਮੇਰੇ ਹਿਸਾਬ ਨਾਲ ਸਾਨੂੰ ਲਿਖਣੀ ਪੈਣੀ ਹੈ, because this is Not only religious, but it is important historical route also, ਜਿਹੜਾ ਸਾਡੇ ਕੋਲ ਬੜਾ ਸਕਸੈਸਫੁਲ ਚੱਲਦਾ ਰਿਹਾ। ਤੇ ਮੇਰੇ ਹਿਸਾਬ ਨਾਲ we were the only ones to start ਜਿਹੜੀ ਇੱਕ ਜੈਟ ਇੰਜਨ ਦੀ ਜਿਹੜੀ ਫਲਾਈਟ ਸੀਗੀ। ਨਹੀਂ ਤੇ ਪਹਿਲੇ ਉੱਥੇ ਬਹੁਤ ਛੋਟੀਆਂ ਫਲਾਈਟਾਂ ਚੱਲਦੀਆਂ ਸੀਗੀਆਂ। ਤੇ ਤੁਹਾਨੂੰ ਯਾਦ ਹੋਏਗਾ ਕਿ ਅੰਮ੍ਰਿਤਸਰ ਨੇ ਕਾਫੀ ਮੇਡਨ ਫਲਾਈਟਸ ਕਈ ਸੈਕਟਰਸ ਤੇ ਅੰਮ੍ਰਿਤਸਰ ਤੋਂ ਚੱਲੀਆਂ।
ਹੂੰ ਹੂੰ
ਉਹਦੇ ਚ ਨਾਂਦੇੜ ਸਾਹਿਬ ਦੀ ਫਲਾਈਟ ਵੀ ਇੱਕ ਬੜੀ ਇੰਪੋਰਟੈਂਟ ਫਲਾਈਟ ਸੀਗੀ ਸਾਡੇ ਵਾਸਤੇ। ਤੇ ਵੀ should definitely right ਕਿ ਇਹਨੂੰ ਟੂਰਿਜ਼ਮ ਉਡਾਨ ਦੇ ਰੂਟ ਦੇ ਵਿੱਚ ਪਾਇਆ ਜਾਏ, ਸੋ that ਉਹਦਾ ਜਿਹੜਾ ਕੁਝ ਬ੍ਰੈਕਟ ਤੱਕ, ਕੁਝ ਸੀਟਾਂ ਤੱਕ ਜਿਹੜਾ ਫੇਅਰ ਹੈ, ਉਹ ਸਬਸਿਡਾਈਜ਼ਡ ਰਹੇ।
ਯੋਗੇਸ਼, ਇਹ ਜਿਹੜਾ ਤੁਸੀਂ ਟੂਰਿਜ਼ਮ ਦੀ ਗੱਲ ਕਰ ਰਹੇ ਉਡਾਨ, ਇਹ ਅਸੀਂ ਅੰਮ੍ਰਿਤਸਰ ਦੀਆਂ ਜਿਹੜੀ ਫਲਾਈਟ ਸ਼ੁਰੂ ਹੋਈਆਂ ਵਾ ਤੇ ਪਹਿਲਾਂ ਇਹ 'ਚ ਇਹ ਸਟੇਟ ਗਵਰਨਮੈਂਟ ਨੇ ਵੀ ਕੋਈ ਕੰਟਰੀਬਿਊਸ਼ਨ ਹੁੰਦਾ? ਸਭ ਤੋਂ ਪਹਿਲਾਂ FlyAmritsar Initiative ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਅਸੀਂ ਚਿੱਠੀ ਲਿਖੀ ਸੀ ਦੋ ਹਜ਼ਾਰ ਸਤਾਰਾਂ ਤੇ ਤੁਸੀਂ ਉਦੋਂ ਮਿਲੇ ਵੀ ਸੀਗੇ, ਤੇ ਜ਼ਰੂਰ ਸ਼ੇਅਰ ਕਰੋ ਤਾਂ ਤੁਹਾਨੂੰ ਮੰਤਰੀ ਨੇ ਕੀ ਕਿਹਾ? ਪੰਜਾਬ ਸਰਕਾਰ ਨੇ ਇਹ ਮੰਗ ਨਹੀਂ ਸੀ ਭੇਜੀ ਉਦੋਂ? ਉਦੋਂ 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 ਦੂਜੀ ਸਰਕਾਰ ਸੀ।
ਜੀ, ਉਦੋਂ ਸਰਕਾਰ ਸਟੇਟ ਗਵਰਨਮੈਂਟ ਵੀ ਦੂਸਰੀ ਸੀਗੀ ਤੇ ਮੇਰੇ ਹਿਸਾਬ ਨਾਲ ਸਾਡਾ ਜਿਹੜਾ ਅਨਫੋਰਚੂਨੇਟਲੀ ਸਟੇਟ ਗਵਰਨਮੈਂਟ ਦਾ ਡਾਇਰੈਕਟ ਕੰਟਰੋਲ ਨਹੀਂ ਰਹਿੰਦਾ ਏਅਰਪੋਰਟਸ ਉੱਤੇ, ਕਿਉਂਕਿ ਉਹਨਾਂ ਕੋਲ ਜ਼ਿਆਦਾ ਉਹ ਆਪਣੇ ਫਲਾਈਂਗ ਸਕੂਲਸ ਹੁੰਦੇ ਨੇ, ਫਲਾਈਂਗ ਜਿਹੜੇ ਜਿੱਥੇ ਤੁਸੀਂ ਫਲਾਈਂਗ ਸਿੱਖਦੇ ਜੇ, ਉਹਨਾਂ ਦੇ ਕੋਲ ਉਹ ਡਿਪਾਰਟਮੈਂਟ ਦੀ ਜ਼ਿਆਦਾ ਕੰਟਰੋਲ ਰਹਿੰਦਾ ਹੈ। But state government the of course it is the prime responsibility ਕਿ ਆਪਣੇ ਜਿਹੜੇ ਲੋਕਾਂ ਦਾ, ਸਿਟੀਜ਼ਨਸ ਦਾ ਜਿਹੜਾ ਫੀਡਬੈਕ ਹੈ ਜਾਂ ਜਿਹੜੀ ਰਿਕੁਆਇਰਮੈਂਟ, ਉਹ ਜ਼ਰੂਰ ਆਪਣੀ ਸੈਂਟਰਲ ਗਵਰਨਮੈਂਟ ਦੇ ਜਿਹੜੀ ਵੀ ਕੋਈ ਮਿਨਿਸਟਰੀ ਉਹਦੇ ਤੱਕ ਲੈ ਕੇ ਜਾਣੀ ਚਾਹੀਦੀ ਹੈ। ਬਟ ਅਨਫੋਰਚੂਨੇਟਲੀ ਮੈਨੂੰ ਲੱਗਦਾ ਇਸ ਪਾਸੇ ਧਿਆਨ ਦਿੱਤਾ ਪਹਿਲੇ ਵੀ ਨਹੀਂ ਗਿਆ ਤੇ ਹੁਣ ਵੀ ਮੈਨੂੰ ਲੱਗ ਰਿਹਾ ਕਿ ਇਸ ਬਾਰੇ ਭਾਵੇਂ ਬਿਆਨ ਆ ਜਾਂਦੇ ਨੇ, but it has to be pursued properly. ਤੇ ਮੈਂ ਹੁਣ ਤੁਸੀਂ ਉਡਾਨ ਦੀ ਗੱਲ ਕੀਤੀ, ਮੈਂ ਜਦੋਂ ਕਿਹਾ ਬਾਕੀਆਂ ਨੂੰ ਵੀ ਰਿਕੁਐਸਟ ਕੀਤੀ ਸੁਣਨ ਵਾਲਿਆਂ ਨੂੰ ਕਿ ਟਵਿੱਟਰ ਤੇ ਜਾ ਕੇ ਇਹਨੂੰ ਪਾਇਆ ਜਾਏ। ਦੇਖੋ, ਉਡਾਨ ਜਿਹੜੀ ਸਕੀਮ ਸੀ ਨਾ, ਉਹ ਸ਼ੁਰੂ ਪਹਿਲੇ ਸਟਾਰਟਿੰਗ 'ਚ ਕੀਤੀ ਗਈ ਸੀਗੀ ਜਿਹੜੇ ਛੋਟੇ ਹਵਾਈ ਅੱਡੇ ਨੇ, ਜਿੱਥੇ ਜਿਹਨੂੰ ਅਸੀਂ ਏਅਰ ਸਟ੍ਰਿਪਸ ਵੀ ਕਹਿ ਦਿੰਦੇ ਆ, ਜਾਂ ਕੁਝ ਏਅਰ ਫੋਰਸ ਦੇ ਜਿਹੜੇ ਸੀਗੇ ਇਹਨਾਂ ਦੇ ਹਵਾਈ ਅੱਡੇ, ਜਿਹਨੂੰ ਡਿਫੈਂਸ ਸਟ੍ਰਿਪਸ ਕਹਿੰਦੇ, ਉੱਥੋਂ ਉਹਨਾਂ ਨੇ ਸਿਵਿਲੀਅਨ ਫਲਾਈਟਸ ਚਲਾਈਆਂ ਜੀ ਆਪਣੇ ਮੇਨ ਸਿਟੀਜ਼ ਤੱਕ, ਮੇਨ ਮੈਟਰੋਪੋਲੀਟਨ ਸਿਟੀਜ਼ ਤੱਕ। ਉਹ ਫਲਾਈਟਾਂ ਛੋਟੀਆਂ ਹੁੰਦੀਆਂ ਸੀਗੀਆਂ ਤੇ ਛੋਟੇ ਜਹਾਜ਼ ਹੁੰਦੇ ਸੀਗੇ।
ਹੂੰ ਹੂੰ
ਉੜੇ ਦੇਸ਼ ਕਾ ਆਮ ਨਾਗਰਿਕ ਸਕੀਮ ਸ਼ੁਰੂ ਹੀ ਇੱਥੇ ਹੋਈ ਸੀਗੀ। ਉਹਦੇ ਵਿੱਚ ਤੁਸੀਂ ਲੋਕਾਂ ਨੂੰ ਖਿਆਲ ਹੋਏਗਾ ਕਿ ਬਠਿੰਡਾ ਤੋਂ ਦਿੱਲੀ ਦੀ ਵੀ ਫਲਾਈਟ ਚੱਲੀ ਸੀ, ਪਠਾਨਕੋਟ ਤੋਂ ਦਿੱਲੀ ਦੀ ਫਲਾਈਟ ਚੱਲੀ ਸੀ, ਈਵਨ ਆਦਮਪੁਰ ਤੋਂ ਵੀ ਦਿੱਲੀ ਦੀ ਫਲਾਈਟ ਚੱਲੀ ਸੀ। ਉਹ ਛੋਟੇ ਜਹਾਜ਼ ਸੀਗੇ। ਇਸੇ ਤਰ੍ਹਾਂ ਬਾਕੀ ਸਟੇਟਸ ਨੇ, ਸਾਊਥ ਇੰਡੀਆ ਦੀ ਸਟੇਟਸ ਉੱਤੇ ਵੀ ਛੋਟੇ ਛੋਟੇ ਡਿਸਟੈਂਸ ਵਾਲੀ ਫਲਾਈਟਾਂ ਏਅਰ ਸਟ੍ਰਿਪਸ ਤੋਂ ਚਲਾਈਆਂ ਗਈਆਂ ਸੀਗੀਆਂ। ਪਰ ਜਦੋਂ ਮੇਰੀ ਹੀ ਨੌਲੇਜ 'ਚ ਮੈਂ ਇੱਕ ਆਪਣੀ ਥੋੜੀ ਰਿਸਰਚ ਕਰ ਰਿਹਾ ਸੀਗਾ, ਮੈਨੂੰ ਇੱਕ ਪਾਲਿਸੀ ਨਜ਼ਰ ਆਈ ਜਿਹਦੇ 'ਚ ਲਿਖਿਆ ਸੀ ਟੂਰਿਜ਼ਮ ਉਡਾਨ। ਹੁਣ ਟੂਰਿਜ਼ਮ ਉਡਾਨ ਇੱਕ ਸਪੈਸੀਫਿਕ ਉਹਨਾਂ ਨੇ ਲਾਂਚ ਕੀਤੀ ਸੀਗੀ ਜਿਹਦੇ 'ਚ ਸਿਟੀਜ਼ ਆਫ ਟੂਰਿਜ਼ਮ ਇੰਪੋਰਟੈਂਸ, ਜਿਵੇਂ ਅੰਮ੍ਰਿਤਸਰ ਹੈ, ਵਾਰਾਣਸੀ ਹੈ, ਗੋਆ ਹੈ, ਕਲਕੱਤਾ ਹੈ, ਸਾਊਥ ਇੰਡੀਆ 'ਚ ਵੀ ਕਾਫੀ ਸਿਟੀਜ਼ ਨੇ ਜਿਹੜੇ ਟੂਰਿਜ਼ਮ ਇੰਪੋਰਟੈਂਸ ਰੱਖਦੇ ਨੇ, ਆਗਰਾ ਹੈ, ਜੈਪੁਰ ਹੈ, ਉਹ ਉਹਨਾਂ ਨੂੰ ਆਪਸ 'ਚ ਕਨੈਕਟ ਕਰਨ ਵਾਸਤੇ ਸਰਕਾਰ ਨੇ ਇੱਕ ਸਕੀਮ ਕੱਢੀ ਸੀਗੀ ਜੀ, ਜਿਹਦੇ 'ਚ ਇਹ ਸਾਰੇ ਸਿਟੀਜ਼ ਆਪਸ 'ਚ ਜੁੜ ਜਾਣ। ਤਾਂ ਜੋ ਤੁਸੀਂ ਦੇਖਿਆ ਹੁਣ ਦੇਖੋ ਜੈਪੁਰ 'ਚ ਕਿੰਨਾ ਟੂਰਿਸਟ ਆਉਂਦਾ, ਇੰਨੇ ਫੋਰਨਰਸ ਆਉਂਦੇ ਨੇ, ਇੰਨੀ ਉਹਨਾਂ ਦੀ ਇਕਨੋਮੀ ਗਰੋ ਹੁੰਦੀ ਹੈ।
ਹੂੰ
ਹੁਣ ਕੋਈ ਜੈਪੁਰ 'ਚ ਕੋਈ ਟੂਰਿਸਟ ਆਏ ਤੇ ਜੇ ਉਹਨੇ ਅੰਮ੍ਰਿਤਸਰ ਆਣਾ ਹੈ ਜਾਂ ਉਹਨੇ ਗੋਆ ਜਾਣਾ ਹੈ, ਜਾਂ ਉਹ ਅੰਮ੍ਰਿਤਸਰ ਵਾਲਾ ਟੂਰਿਸਟ ਜੇ ਮੰਨ ਲਓ ਪਟਨਾ ਜਾਣਾ ਚਾਹੁੰਦਾ ਹੈ ਜਾਂ ਹੋਰ ਪਾਸੇ ਜਾਣਾ ਚਾਹੁੰਦਾ ਹੈ, ਉਹਦੇ ਕੋਲ ਕੋਈ ਵਿਕਲਪ ਨਹੀਂ ਸੀਗਾ air travel the. And it is not possible ਕਿ ਜਿਹੜਾ ਫੋਰਨ ਟੂਰਿਸਟ ਹੈ ਉਹ ਟ੍ਰੇਨਾਂ 'ਚ ਜਾ ਕੇ ਸਫ਼ਰ ਕਰੇ ਤਿੰਨ ਤਿੰਨ ਦਿਨ ਦਾ ਤੇ ਉੱਥੇ ਪਹੁੰਚੇ। ਸੋ ਉਹ ਜਦੋਂ ਸੀ ਸਕੀਮ ਆਈ, ਸਾਡਾ ਜਿਹੜਾ ਇੱਥੋਂ ਵਫਦ ਹੈ ਅੰਮ੍ਰਿਤਸਰ ਵਿਕਾਸ ਮੰਚ ਵੱਲੋਂ, ਅਸੀਂ ਕੋਸ਼ਿਸ਼ ਕੀਤੀ ਤੇ ਬੜੀ ਸਾਰਿਆਂ ਨੂੰ ਇਹ ਜਾਣ ਕੇ ਖੁਸ਼ੀ ਵੀ ਹੋਏਗੀ ਕਿ ਉਹ ਸਕਸੈਸਫੁਲ ਵੀ ਸਾਡਾ ਬਹੁਤ ਟ੍ਰਿਪ ਰਿਹਾ, ਕਿਉਂਕਿ ਜਦੋਂ ਅਸੀਂ ਹਵਾਬਾਜੀ ਮੰਤਰੀ ਸਾਹਿਬ ਉਦੋਂ ਜਯੰਤ ਸਿਨਹਾ ਸੀਗੇ ਮਿਨਿਸਟਰ ਆਫ ਸਿਵਲ ਐਵੀਏਸ਼ਨ, ਉਹਨਾਂ ਨੂੰ ਜਦੋਂ ਅਸੀਂ ਮਿਲੇ ਦਿੱਲੀ, ਅਸੀਂ ਤੇ ਸਟਾਰਟਿੰਗ 'ਚ ਪਹਿਲੇ ਅੰਮ੍ਰਿਤਸਰ ਤੋਂ ਲੰਡਨ ਦੀ ਫਲਾਈਟ ਦੀ ਡਿਮਾਂਡ ਕੀਤੀ ਉਹਨਾਂ ਨਾਲ, ਪਲੱਸ ਏਅਰਪੋਰਟ ਦੇ ਕੁਝ ਹੋਰ ਫਲਾਈਟਾਂ, ਟੋਰਾਂਟੋ ਦੀ ਵੀ ਗੱਲ ਕੀਤੀ, ਵੈਂਕੂਵਰ ਦੀ ਗੱਲ ਕੀਤੀ। ਜਦੋਂ ਅਸੀਂ ਫਿਰ ਡੋਮੈਸਟਿਕ ਫਲਾਈਟਾਂ ਵਾਲੇ ਪਾਸੇ ਆ ਕੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਫਰਦਰ ਸਾਨੂੰ ਰੀਡਾਇਰੈਕਟ ਕਰਤਾ ਟੂਰਿਜ਼ਮ ਮਿਨਿਸਟਰ ਨੂੰ ਮਿਲਣ ਵਾਸਤੇ। ਐਂਡ ਉਦੋਂ ਕੇਜੇ ਅਲਫੋਂਸ ਸੀਗੇ Minister of Tourism for state, I think. ਉਹਨਾਂ ਕੋਲ ਅਸੀਂ ਨੈਕਸਟ ਡੇ ਜਾ ਕੇ ਮਿਲੇ ਤੇ ਉਹਨਾਂ ਨੇ ਕਾਗਜ਼ ਤੇ ਸਾਨੂੰ ਪੁੱਛਿਆ, ਦੱਸੋ ਤੁਹਾਨੂੰ ਕਿਹੜੇ ਰੂਟ ਚਾਹੀਦੇ ਨੇ? ਉਹ ਬੜਾ ਖੁਸ਼ ਹੋਏ ਕਿ ਸਾਨੂੰ ਅਸੀਂ ਅੰਮ੍ਰਿਤਸਰ ਤੋਂ ਉਹਨਾਂ ਨੂੰ ਮਿਲਣ ਆਏ ਹਾਂ, ਤੇ ਉਹ ਰੂਟਸ ਉਹਨਾਂ ਨੇ ਲਿਖੇ। ਤੇ ਅੱਜ ਮੈਂ ਸਾਰਿਆਂ ਨੂੰ ਜਨਤਾ ਕੇ ਤੌਰ ਤੇ ਦੱਸਣਾ ਚਾਹਣਾ, ਉਹਨਾਂ ਨੇ ਸਾਡੇ ਕੋਲ ਮੰਗੇ ਰੂਟਸ, ਸਾਡੇ ਨਾਲ ਸਾਂਪਲਾ, ਵਿਜੇ ਸਾਂਪਲਾ ਸਾਹਿਬ ਸੀਗੇ, ਉਹ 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 ਸਾਨੂੰ ਲੈ ਕੇ ਗਏ ਸੀਗੇ। ਤੇ ਉਹਨਾਂ ਨੇ ਸਭ ਤੋਂ ਪਹਿਲਾਂ ਰੂਟ ਸਾਂਪਲਾ ਸਾਹਿਬ ਨੇ ਆਪਣੇ ਮੂੰਹ ਬੋਲਿਆ ਅੰਮ੍ਰਿਤਸਰ ਟੂ ਵਾਰਾਣਸੀ, ਤੇ ਮੈਂ ਥੋੜਾ ਜਿਹਾ ਸਾਂਪਲਾ ਸਾਹਿਬ ਨੂੰ ਰੋਕਦੇ ਕਿਹਾ, ਨਹੀਂ ਜੀ, ਅਸੀਂ ਅੰਮ੍ਰਿਤਸਰ ਤੋਂ ਪਹਿਲੇ ਪਟਨਾ, ਅੰਮ੍ਰਿਤਸਰ ਨਾਂਦੇੜ, ਅੰਮ੍ਰਿਤਸਰ ਗੋਆ, ਅੰਮ੍ਰਿਤਸਰ ਜੈਪੁਰ, ਅੰਮ੍ਰਿਤਸਰ ਕਲਕੱਤਾ, ਈਵਨ ਧਰਮਸ਼ਾਲਾ ਤੱਕ ਵੀ ਅਸੀਂ ਲਿਸਟ ਕਰਾਇਆ। ਤੇ ਉਹਨਾਂ ਨੇ ਸੱਤ ਅੱਠ ਲਿਖੇ, ਉਹਦੇ ਚ ਛੇ ਰੂਟ ਲਿਸਟ ਹੋਏ ਸੀਗੇ ਜੀ ਤੇ ਤਿੰਨ ਰੂਟਸ 'ਚ ਬਿਡਿੰਗ ਹੋਈ, ਤੇ ਸਾਡੇ ਅੱਜ ਦੀ ਡੇਟ ਤੱਕ ਵੀ ਉਹ ਰੂਟ ਸਕਸੈਸਫੁਲ ਚੱਲਦੇ ਰਹੇ। ਤੇ ਤੁਸੀਂ ਦੇਖ ਕੇ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੀ ਜਿਹੜੀ ਕਲਕੱਤਾ ਦੀ ਫਲਾਈਟ ਹੈ, ਅੰਮ੍ਰਿਤਸਰ ਤੋਂ ਜੈਪੁਰ ਦੀ ਫਲਾਈਟ ਹੈ ਤੇ ਅੰਮ੍ਰਿਤਸਰ ਤੋਂ ਪਟਨਾ ਦੀ ਫਲਾਈਟ, ਉਹ ਬੜੀ ਸਕਸੈਸਫੁਲੀ ਚੱਲੀ। ਤੇ ਹੁਣ ਉਡਾਨ ਦੀ ਐਕਚੁਅਲੀ ਉਹ ਪੰਜ ਸਾਲ ਦੀ ਉਹਨਾਂ ਦੀ ਹੁੰਦੀ ਮਿਆਦ, ਲਿਮਿਟ ਹੁੰਦੀ ਹੈ that route is exclusively given to an airline for the five years।
ਹੂੰ
ਉਹ ਖਤਮ ਹੋ ਗਏ ਨੇ ਪੰਜ ਸਾਲ, ਪਰ ਅਸੀਂ ਹੁਣ ਦੇਖ ਰਹੇ ਹਾਂ ਕਿ ਇੰਡੀਗੋ ਅਜੇ ਵੀ ਅੰਮ੍ਰਿਤਸਰ ਕਲਕੱਤਾ ਦੀ ਫਲਾਈਟ ਚਲਾ ਰਹੀ ਹਫਤੇ 'ਚ ਚਾਰ ਦਿਨ, ਤੇ ਅੰਮ੍ਰਿਤਸਰ ਤੋਂ ਜੈਪੁਰ ਦੀ ਵੀ ਫਲਾਈਟ ਜੀ ਦੁਬਾਰਾ ਸ਼ੁਰੂ ਹੋ ਰਹੀ ਹੈ ਸਪਾਈਸਜੈਟ ਵੱਲੋਂ।
ਸੋ ਯੋਗੇਸ਼, ਮੈਂ ਤੁਹਾਨੂੰ ਥੋੜਾ ਜਿਹਾ ਥੋੜਾ ਜਿਹਾ ਇੰਟਰਰਪਟ ਕਰ ਰਿਹਾ, ਬਹੁਤ ਸਾਰੇ ਹੁਣ ਜੁੜ ਗਏ ਨੇ, ਕਿਸੇ ਕਾਰਨ ਮੈਂ ਕਮੈਂਟ ਸ਼ੇਅਰ ਕਰ ਰਿਹਾ ਫੇਸਬੁੱਕ ਤੇ, ਤੁਸੀਂ ਵੀ ਦੇਖੀ ਜਾਓ, ਕਿਸੇ ਕਾਰਨ ਨਾਮ ਸ਼ੋ ਨਹੀਂ ਹੋ ਰਹੇ। ਮੈਂ ਕੋਸ਼ਿਸ਼ ਕਰਾਂਗਾ ਆਪਣੇ ਫੇਸਬੁੱਕ ਤੋਂ। ਇੰਜੀਨੀਅਰ ਚੰਦ ਰਾਜਪੂਤ ਕਹਿ ਰਹੇ ਨੇ, "We are waiting this for this flight for a long time." ਉਸ ਤੋਂ ਬਾਅਦ ਨੇ ਹਰਜਿੰਦਰ ਸਿੰਘ, "Good news if this is matured." Kamaljit Kaur ji ਨੇ, "Thank God, Waheguru ji ਦਾ ਸ਼ੁਕਰ।" ਫਿਰ engineer, "I have already tweeted." ਤੁਸੀਂ ਗੱਲ ਕੀਤੀ ਹੈ ਯੋਗੇਸ਼ ਜਿਹੜੀ, ਟਵੀਟ ਜ਼ਰੂਰ ਕਰੋ ਤੇ ਉਹਨਾਂ ਨੇ ਤੁਹਾਡੀ ਗੱਲ ਸੁਣ ਲਈ ਹੈ। ਇੰਜੀਨੀਅਰ ਚੰਦ ਰਾਜਪੂਤ ਉਹ ਕਹਿ ਰਹੇ ਨੇ, "I have already tweeted," screen ਤੇ ਦੇਖ ਸਕਦੇ ਹੋ, "I have already tweeted many times. Kindly start a campaign for which to help start this flight." Satchit Gupta ਸਾਡੇ ਮੈਂਬਰ ਨੇ, ਬਹੁਤ ਐਕਟਿਵ, ਕਾਫੀ ਅਪਡੇਟ ਸਾਨੂੰ ਦਿੰਦੇ ਰਹਿੰਦੇ ਨੇ, ਉਹ ਵੀ ਜੁੜੇ ਨੇ। ਨਵੀ ਜੀ ਜੁੜੇ ਨੇ ਇਟਲੀ ਤੋਂ। ਮੇਰੇ ਪਿਤਾ ਜੀ ਡਾਕਟਰ ਚਰਨਜੀਤ ਸਿੰਘ ਗੁਮਟਾਲਾ, ਉਹ ਵੀ ਜੁੜੇ ਨੇ। ਰਣਜੀਤ ਸਿੰਘ ਜੀ, ਜਗਜੀਤ ਸਿੰਘ ਜੀ ਤੇ ਮੈਂ ਜਗਵਿੰਦਰ ਸਿੰਘ ਜੀ ਨੇ, ਉਹ ਜਗਵਿੰਦਰ ਸਿੰਘ ਜੀ ਲਿਖ ਰਹੇ ਨੇ YouTube ਤੇ ਕਿ "Flight not showing Amritsar from London Heathrow or Gatwick." ਨਹੀਂ ਜੀ, ਅੰਮ੍ਰਿਤਸਰ ਹੀਥਰੋ ਤੋਂ ਫਲਾਈਟ ਨਹੀਂ ਹੈ, ਗੈਟਵਿਕ ਤੋਂ ਸਿੱਧੀ ਫਲਾਈਟ ਆਪਰੇਟ ਹੋ ਰਹੀ ਹੈ। ਗੈਟਵਿਕ ਤੋਂ ਸਿੱਧੀ ਫਲਾਈਟ ਅੰਮ੍ਰਿਤਸਰ ਲਈ ਆਪਰੇਟ ਹੁੰਦੀ ਹੈ ਹੁਣ ਤਿੰਨ ਦਿਨ ਤੇ ਬਰਮਿੰਘਮ ਤੋਂ ਚਾਰ ਦਿਨ। ਯੋਗੇਸ਼, ਕਾਫੀ ਜਣੇ ਨਵੇਂ ਜੁੜੇ ਨੇ, ਫਿਰ ਤੋਂ ਵੀਡੀਓ ਦਿਖਾਣੇ ਆ ਜਿਹੜੀ ਪ੍ਰਾਈਮ ਮਿਨਿਸਟਰ ਮੋਦੀ ਨੇ ਰੈਲੀ 'ਚ ਇਹ ਸੰਬੋਧਨ ਕੀਤਾ।
नांदेड़ से दिल्ली और आदमपुर के लिए विमान सेवाएं शुरू हो गई है। जल्द ही हमारे सिख भाइयों को यहां से अमृतसर तक की यात्रा विमान से करने की सुविधा भी मिलने वाली है।
ਸੋ ਇਹ ਅਨਾਉਂਸਮੈਂਟ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਕਦੋਂ ਸ਼ੁਰੂ ਹੋਣੀ ਹੈ, ਕਿਹੜੀ ਏਅਰਲਾਈਨ ਨੇ ਸ਼ੁਰੂ ਕਰਨੀ ਹੈ, ਇਸ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ ਹੈ, ਪਰ ਯੋਗੇਸ਼ ਨੇ ਆਲਰੇਡੀ ਵੀਡੀਓ 'ਚ ਦੱਸਿਆ ਹੈ, ਦੋ ਹਜ਼ਾਰ ਸਤਾਰਾਂ 'ਚ, ਅਠਾਰਾਂ 'ਚ FlyAmritsar Initiative, ਅੰਮ੍ਰਿਤਸਰ ਵਿਕਾਸ ਮੰਚ ਦਾ ਵਫਦ ਉਡਾਨ ਥ੍ਰੀ ਰਾਊਟ ਵਿੱਚ ਉੜੇ ਦੇਸ਼ ਕਾ ਆਮ ਨਾਗਰਿਕ 'ਚ ਅਸੀਂ ਛੇ ਰੂਟ ਅੰਮ੍ਰਿਤਸਰ ਦੇ ਡਿਮਾਂਡ ਕੀਤੇ ਸੀ। ਇਹ ਦਿੱਲੀ ਗਏ ਸੀ, ਵਿਜੇ ਸਾਂਪਲਾ ਜੀ ਨਾਲ ਜਯੰਤ ਸਿਨਹਾ ਜੀ ਨੇ ਮਿਨਿਸਟਰ ਆਫ ਟੂਰਿਜ਼ਮ ਨੂੰ ਭੇਜਿਆ। ਮੈਂ ਗੱਲ ਤਾਂ ਦੱਸ ਰਿਹਾ, ਉਸ ਵੇਲੇ ਕਾਂਗਰਸ ਗਵਰਨਮੈਂਟ ਸੀਗੀ, ਉਹਨਾਂ ਵੱਲੋਂ ਵੀ ਕੋਈ ਵੀ ਉਹਨਾਂ ਵੱਲੋਂ ਵੀ ਪੰਜਾਬ, ਮੈਂ ਫਿਰ ਦੱਸ ਦਵਾਂ, ਸਾਡੀ ਕਿਸੇ ਸਿਆਸੀ ਪਾਰਟੀ ਨਾਲ ਕੋਈ ਅਫੀਸ਼ੀਅਲ ਐਫੀਲੀਏਸ਼ਨ ਨਹੀਂ ਹੈ। ਮੈਂ ਤੁਹਾਨੂੰ ਅਸੀਂ ਤੁਹਾਨੂੰ ਗਰਾਊਂਡ ਰਿਐਲਿਟੀ ਦੱਸ ਰਹੇ ਹਾਂ, ਕਿਸੇ ਨੇ ਵੀ ਅੰਮ੍ਰਿਤਸਰ ਬਾਰੇ ਰੂਟ ਨਹੀਂ ਸੀ ਲਿਖੇ। ਬਠਿੰਡੇ ਹੋਰ ਏਅਰਪੋਰਟ ਬਾਰੇ ਗੱਲ ਆਂਦੀ ਹੈ, ਸਾਨੂੰ ਖੁਸ਼ੀ ਹੋਏਗੀ ਪੰਜਾਬ ਦੇ ਬਾਕੀ ਹਵਾਈ ਅੱਡੇ ਤੋਂ ਫਲਾਈਟ ਸ਼ੁਰੂ ਹੋਣ, ਪਰ ਅੰਮ੍ਰਿਤਸਰ ਨੂੰ ਇਗਨੋਰ ਕਰਕੇ ਉਹਦੇ ਲਈ ਫਿਰ ਸਾਨੂੰ ਅਸੀਂ ਸਾਨੂੰ ਕਿਸੇ ਨੂੰ ਵੀ, ਕਿਸੇ ਵੀ ਸਿੱਖ ਕੀ ਪੰਜਾਬੀ ਨੂੰ ਵੀ ਮਨਜ਼ੂਰ ਨਹੀਂ ਹੋਏਗਾ ਕਿ ਜੇਕਰ ਸੂਬਾ ਸਰਕਾਰ ਜਾਂ ਕੇਂਦਰ ਸਰਕਾਰ ਇਸ ਤਰ੍ਹਾਂ ਅੰਮ੍ਰਿਤਸਰ ਧੱਕਾ ਕਰੇ। ਪਰ ਇਹ ਮੈਂ ਕੇਂਦਰ ਸਰਕਾਰ ਦੀ ਗੱਲ ਸੁਣਾ ਰਿਹਾ ਹਾਂ, ਯੋਗੇਸ਼ ਨੇ ਆਲਰੇਡੀ ਦੱਸੀ ਹੈ ਕਿ ਜਦੋਂ ਇਹ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਤੁਸੀਂ ਮਿਨਿਸਟਰ ਆਫ ਟੂਰਿਜ਼ਮ ਨੂੰ ਮਿਲੋ। ਛੇ ਰੂਟ 'ਚੋਂ ਉਹਨਾਂ ਨੇ ਤਿੰਨ ਰੂਟ ਸ਼ੁਰੂ ਕੀਤੇ ਗਏ, ਬਾਕੀ ਵੀ ਜਿਹੜੇ ਰੂਟ ਨੇ, ਕੋਲਕਾਤਾ ਵੀ ਸ਼ੁਰੂ ਹੋਇਆ, ਗੋਆ ਵੀ ਸ਼ੁਰੂ ਹੋਇਆ, ਜੈਪੁਰ, ਜੇ ਮੈਂ ਗਲਤ ਨਾ ਹੋਵਾਂ ਯੋਗੇਸ਼, ਜੈਪੁਰ ਕੋਲ ਜੈਪੁਰ, ਕੋਲਕਾਤਾ, ਪਟਨਾ ਤੇ ਗੋਆ।
ਪਟਨਾ ਵੀ
ਗੋਆ ਈਵਨ ਦੋ ਸਿੱਧਾ ਸ਼ੁਰੂ ਹੋ ਗਿਆ, ਤੇ ਕੁੱਲੂ ਤੇ ਸ਼ਿਮਲਾ ਵੀ ਇਹ ਰੂਟ ਜਿਹੜੇ ਨੇ ਉੜੇ ਦੇਸ਼ ਕਾ ਆਮ ਨਾਗਰਿਕ ਵੱਲੋਂ ਹੁਣ ਚਲਾਏ ਜਾ ਰਹੇ ਹਨ।
ਜੀ।
ਫਿਰ ਬੇਨਤੀ ਕਰਾਂਗੇ, ਪੰਜਾਬ ਸਰਕਾਰ ਹੁਣ ਦੂਜੀ ਹੈ, ਹੁਸ਼ਿਆਰਪੁਰ ਤੋਂ, ਆਦਮਪੁਰ ਤੋਂ ਮਾਫ ਕਰਨਾ, ਜਿਹੜੀ ਫਲਾਈਟ ਸ਼ੁਰੂ ਹੋਈ ਹੈ ਉਹ ਵੀ ਉਡਾਨ ਸਕੀਮ ਦੇ ਤਹਿਤ ਸ਼ੁਰੂ ਹੋਈ ਹੈ। ਸਟਾਰ ਏਅਰ ਨੂੰ ਸਾਡੀ ਮੁਲਾਕਾਤ ਯੋਗੇਸ਼ ਦੋ ਹਜ਼ਾਰ ਉੱਨੀ ਚ ਹੋਈ ਸੀ ਤੇ ਅਸੀਂ ਇਹ ਰੂਟ ਉਹਨਾਂ ਨੂੰ ਰਿਕੁਐਸਟ ਕੀਤਾ ਸੀ ਕਿ ਉਡਾਨ 'ਚ ਰਿਕੁਐਸਟ ਕਰੋ। ਖੈਰ, ਉਹ ਆਦਮਪੁਰ ਤੋਂ ਸ਼ੁਰੂ ਕੀਤਾ ਗਿਆ। ਤੇ ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਏਅਰਲਾਈਨ ਸ਼ੁਰੂ ਕਰ ਸਕੇਗੀ ਇਹ ਫਲਾਈਟ?
ਦੇਖੋ, ਜੇ ਤਾਂ ਤੁਸੀਂ ਸਰਕਾਰੀ ਏਅਰਲਾਈਨ ਦੀ ਗੱਲ ਕਰੋ, ਏਅਰ ਇੰਡੀਆ ਹੋ ਗਈ, ਪਹਿਲੇ ਜਿਹੜੀ ਨੈਸ਼ਨਲ ਕੈਰੀਅਰ ਸੀਗਾ ਉਹ ਟਾਟਾ ਕੋਲ ਚਲਾ ਗਿਆ, ਉਹ ਹੁਣ ਟੋਟਲ ਪ੍ਰਾਈਵੇਟ ਹੈ। ਤੇ ਇਹ ਇਸੇ ਰੂਟ ਦੇ ਉੱਤੇ ਏਅਰ ਇੰਡੀਆ ਪਹਿਲੇ ਫਲਾਈਟ ਚਲਾਉਂਦੀ ਰਹੀ ਹੈ।
ਹੂੰ ਹੂੰ
ਤੇ ਮੈਨੂੰ ਲੱਗਦਾ ਹੈ ਕਿ it will be easier for Air India to resume the same service, ਕਿਉਂਕਿ ਉਹ ਉਹਦਾ ਜਿਹੜੀ ਏਅਰਕ੍ਰਾਫਟ ਦੀ ਰੋਟੇਸ਼ਨ ਹੈ ਉਹ ਬੜੀ ਸੌਖੀ ਹੁੰਦੀ ਸੀ। ਉਹ ਬੰਬੇ ਤੋਂ ਫਲਾਈਟ ਅੰਮ੍ਰਿਤਸਰ ਆਉਂਦੀ ਸੀਗੀ ਤੇ ਅੰਮ੍ਰਿਤਸਰ ਤੋਂ ਆ ਕੇ it used to go to Nanded, ਫਿਰ ਨਾਂਦੇੜ ਤੋਂ ਅੰਮ੍ਰਿਤਸਰ ਆ ਕੇ ਉਹ ਬੰਬੇ ਜਾਂਦੀ ਸੀ, ਉਹਨਾਂ ਦਾ ਸਰਕਟ ਕੰਪਲੀਟ ਹੋ ਜਾਂਦਾ ਸੀਗਾ।
ਹੂੰ ਹੂੰ
ਦੂਸਰੀ ਗੱਲ ਇਹਦੇ ਚ ਹੈ ਕਿ ਡਿਸਟੈਂਸ ਲੌਂਗਰ ਹੈ, ਆਲਮੋਸਟ ਇਕੁਅਲ ਟੂ ਬੰਬੇ ਪੈ ਜਾਂਦਾ ਹੈ। ਤੇ ਛੋਟੇ ਜਿਹੜੇ ਏਅਰਕ੍ਰਾਫਟ ਨੇ, ਜਿਹਨੂੰ ਅਸੀਂ ਟਰਬੋ ਪ੍ਰੋਪੈਲਰ ਏਅਰਕ੍ਰਾਫਟਸ, ਜਿਹਦੇ ਜਿਹਨੂੰ ਅਸੀਂ ਕਈ ਵਾਰੀ ਫਰਾਟਿਆਂ ਵਾਲਾ ਪਲੇਨ ਵੀ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹਨਾਂ ਦੀ ਜਿਹੜੀ flying range is optimal up to only one to one point five hours, but ਜਿਹੜਾ ਹੁਣ ਲੌਂਗਰ ਡਿਸਟੈਂਸ ਹੈ up to two and two and a half hours, in in case ਕਈ ਵਾਰੀ ਕੰਜੈਸ਼ਨ ਹੁੰਦਾ ਹੈ, so the aircraft has to circle around the airport. ਉਹਦੇ ਚ ਕੀ ਹੈ ਕਿ ਜਿਹੜਾ ਜੈਟ ਇੰਜਨ ਵਾਲਾ ਏਅਰਕ੍ਰਾਫਟ ਹੈ, ਜਿਹਦੇ ਚ ਪ੍ਰੋਪਰ ਜੈਟ ਏਅਰਕ੍ਰਾਫਟ ਹੈ, ਸਿੰਗਲ ਆਈਲ, ਜਿਵੇਂ ਇੰਡੀਗੋ, ਏਅਰ ਇੰਡੀਆ ਦੇ ਏਅਰਕ੍ਰਾਫਟਸ ਨੇ, ਉਹੀ ਪ੍ਰੈਫਰੇਬਲ ਰਹਿੰਦੇ ਨੇ ਰੂਟ ਵਾਇਬਿਲਿਟੀ ਨੂੰ ਮੇਨਟੇਨ ਤੇ ਸਸਟੇਨ ਕਰਨ ਵਾਸਤੇ। ਤੇ ਮੇਰੇ ਹਿਸਾਬ ਨਾਲ ਜਿਹੜਾ ਸਟਾਰ ਏਅਰ ਹੈ, ਉਹਨਾਂ ਦਾ ਬੜਾ ਇੱਕ ਯੂਨੀਕ ਕੰਬੀਨੇਸ਼ਨ ਹੈ ਜੀ, ਜਿਹੜਾ ਉਹ ਆਦਮਪੁਰ ਤੋਂ ਨੰਦੇੜ ਫਲਾਈਟ ਚਲਾ ਰਹੇ ਨੇ। ਸਟਾਰ ਏਅਰ ਐਮਬ੍ਰੇਅਰ ਇੱਕ ਸੌ ਪੰਤਾਲੀ, ਇੱਕ ਸੌ ਪਚੱਤਰ ਉਹ ਪਲੇਨ ਯੂਜ਼ ਕਰਦੇ ਨੇ ਇੰਡੀਆ 'ਚ, and Embraer is basically jet engine aircraft. ਉਹ ਈਵਨ ਜੰਮੂ ਤੋਂ ਕੰਨਿਆ ਕੁਮਾਰੀ ਤੱਕ ਈਜ਼ੀਲੀ ਟਰੈਵਲ ਕਰ ਸਕਦਾ, ਬਟ ਉਹ ਜਹਾਜ਼ ਛੋਟਾ ਹੈ।
ਹੂੰ
ਤੇ ਅਸੀਂ ਆਪਣੇ ਵੱਲੋਂ ਬੜੀ ਕੋਸ਼ਿਸ਼ ਵੀ ਕੀਤੀ ਸੀ ਕਿ ਸਟਾਰ ਏਅਰ ਨੂੰ ਇਹ ਬਾਰ-ਬਾਰ ਅਸੀਂ ਰਿਕੁਐਸਟ ਕੀਤੀ, ਕਿਉਂਕਿ ਇੱਕ ਤੇ ਪਲੇਨ ਛੋਟਾ ਸੀਗਾ, ਕਈ ਵਾਰੀ ਇੱਕ ਸੌ ਅੱਸੀ ਸਵਾਰੀਆਂ ਭਰਨੀਆਂ ਪਲੇਨ 'ਚ ਇਸ ਸੈਕਟਰ 'ਚ ਔਖੀਆਂ ਹੋ ਹੋ ਜਾਂਦੀਆਂ ਸੀਗੀਆਂ, ਖਾਸ ਕਰਕੇ ਜਦੋਂ ਲੀਨ ਸੀਜ਼ਨ। ਲੀਨ ਸੀਜ਼ਨ ਕੀ ਹੁੰਦਾ ਨਾ, ਜਦੋਂ ਬੱਚਿਆਂ ਦੇ ਪੜ੍ਹਾਈਆਂ ਦੇ ਐਗਜ਼ਾਮਸ ਚੱਲ ਰਹੇ ਨੇ ਜਾਂ ਟੂਰਿਜ਼ਮ ਨਹੀਂ ਚੱਲ ਰਿਹਾ ਜਾਂ ਬਹੁਤ ਗਰਮੀ ਦਾ ਟਾਈਮ ਹੁੰਦਾ, ਲੋਕੀ ਘੱਟ ਟਰੈਵਲ ਕਰਦੇ ਨੇ। ਸੋ ਲੀਨ ਲੀਨ ਸੀਜ਼ਨ 'ਚ ਖਾਲੀ ਨੰਦੇੜ ਸਾਹਿਬ ਨਹੀਂ, ਹੋਰ ਵੀ ਬਾਕੀ ਵੀ ਡੋਮੈਸਟਿਕ ਸੈਕਟਰਸ 'ਚ ਕਈ ਵਾਰੀ ਸਰ ਇਹ ਟ੍ਰੈਂਡ ਦੇਖਿਆ ਕਿ ਇੱਕਦਮ ਡ੍ਰੌਪ ਹੋ ਜਾਂਦਾ ਨੰਬਰਸ। ਸੋ ਇਹਦੇ 'ਚ ਕੀ ਹੈ ਕਿ ਵੀ ਵੀ ਆਰ ਥਿੰਕ, ਮੈਂ ਜੋ ਮੇਰਾ ਮੰਨਣਾ ਹੈ, ਹੋ ਸਕਦਾ ਹੈ ਹੁਣ ਪ੍ਰਧਾਨ ਮੰਤਰੀ ਸਾਹਿਬ ਦੀ ਅਨਾਉਂਸਮੈਂਟ ਤੋਂ ਬਾਅਦ ਏਅਰਲਾਈਨਸ 'ਚ ਆਪਸ 'ਚ ਹੀ ਹੁਣ ਖਿੱਚ ਧੂਹ ਪੈ ਜਾਏਗੀ, ਅਸੀਂ ਸ਼ੁਰੂ ਕਰਨੀ ਕਿ ਤੁਸੀਂ ਸ਼ੁਰੂ ਕਰਨੀ ਹੈ। ਤੇ ਮੇਰੇ ਹਿਸਾਬ ਨਾਲ it is a good thing that the Prime Minister has announced this flight. It is up to now airlines who will grab and who will who will seek the blessings for uh, this route.
ਬਿਲਕੁਲ। Very nice, ਬਹੁਤ ਵਧੀਆ ਯੋਗੇਸ਼ ਨੇ ਕਿਹਾ, it's like a blessing ਕਿ ਜਿਹੜੀ ਵੀ ਏਅਰਲਾਈਨ ਸ਼ੁਰੂ ਕਰੇ। ਅਮ, ਇਹ ਯੋਗੇਸ਼, ਇੱਕ- ਕਿਸੇ ਨੇ ਪੁੱਛ ਵੀ ਲਿਆ ਸਵਾਲ ਜਦੋਂ ਤੁਸੀਂ ਗੱਲ ਕਰ ਰਹੇ ਸੀ, which airline will likely which airline will likely start from Amritsar? ਇਹ ਗੱਲ ਉਹਨਾਂ ਨੇ ਕਹੀ ਹੈ। ਅ, ਜਗਵਿੰਦਰ ਸਿੰਘ ਜੀ ਕਹਿ ਰਹੇ ਨੇ ਇਹ ਕੋਈ ਗੈਟਵਿਕ ਤੋਂ ਅੰਮ੍ਰਿਤਸਰ ਇਹਨਾਂ ਨੂੰ ਕੋਈ ਅ, ਮੁਸ਼ਕਲ ਆ ਰਹੀ ਹੈ। ਸਰ, ਹਫਤੇ 'ਚ ਤਿੰਨ ਦਿਨ ਫਲਾਈਟ ਆਪਰੇਟ ਹੁੰਦੀ ਹੈ ਗੈਟਵਿਕ ਅੰਮ੍ਰਿਤਸਰ, ਸੋ ਰੋਜ਼ਾਨਾ ਨਹੀਂ ਹੈ। ਮੈਨੂੰ ਐਗਜ਼ੈਕਟ ਦਿਨ ਯਾਦ ਨਹੀਂ ਹਨ, ਯੋਗੇਸ਼ ਮੇਬੀ ਐਡ ਕਰ ਸਕਦਾ ਹੈ, ਪਰ ਮੈਂ ਦੱਸ ਦਵਾਂ ਕਿ ਇਹ ਫਲਾਈਟ ਤਿੰਨ ਦਿਨ ਹੈ। ਤੁਸੀਂ ਹੋ ਸਕਦਾ ਹੈ ਕੋਈ ਹੋਰ ਦਿਨ ਲੱਭ ਰਹੇ ਹੋਵੋ ਜਾਂ ਉਹ ਫਲਾਈਟ ਸੋਲਡ ਆਊਟ ਵੀ ਹੋ ਸਕਦੀ ਹੈ, ਪਰ ਜ਼ਰੂਰ ਤੁਸੀਂ ਇਹ ਜਿਹੜਾ ਇਸ ਬਾਰੇ ਆਨਲਾਈਨ ਏਅਰ ਇੰਡੀਆ ਦੀ ਵੈਬਸਾਈਟ ਤੇ ਤੁਸੀਂ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ ਅਪ੍ਰੈਲ ਦਾ ਕਰ ਰਹੇ ਹੋ, ਸਾਨੂੰ ਪਤਾ ਨਹੀਂ ਹੈ, ਮਾਰਚ ਤੱਕ ਐਂਡ ਤੱਕ ਸੀਜ਼ਨ ਹੁੰਦਾ ਹੈ, ਏਅਰਲਾਈਨ ਕਈ ਵਾਰੀ ਬੁਕਿੰਗ ਅਗਲੇ ਸੀਜ਼ਨ ਦੀਆਂ ਲੇਟ ਖੋਲ੍ਹਦੀਆਂ, ਸੋ ਹੋ ਸਕਦਾ ਹੈ ਉਹਨਾਂ ਵੱਲੋਂ ਇਹ ਹਾਲੇ ਅਪਡੇਟ ਨਾ ਆਈ ਹੋਵੇ। ਪਰ ਅਸੀਂ ਗੱਲ ਕੀਤੀ ਹੈ ਉੜੇ ਦੇਸ਼ ਕਾ ਆਮ ਨਾਗਰਿਕ ਉਡਾਨ ਰਾਊਟ ਤੇ ਅੰਮ੍ਰਿਤਸਰ ਨਾਂਦੇੜ ਫਲਾਈਟ ਬਾਰੇ ਪ੍ਰਾਈਮ ਮਿਨਿਸਟਰ ਮੋਦੀ ਵੱਲੋਂ ਇਹ ਅਨਾਉਂਸਮੈਂਟ ਕੀਤੀ ਗਈ ਹੈ।